ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਦਾਸ ਹੈ ਪਰਮਾਤਮਾ ਅੱਗੇ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਮਾਰਨਿੰਗ ਟਾਈਮ ਸਵੇਰੇ ਸਵੇਰ ਘਰ ਦੀ ਡਸਟਿੰਗ ਕਰਦੇ, ਝਾੜੂ ਲਾ ਕੇ। ਡਸਟਰ ਦੇ ਨਾਲ ਕੂੜਾ ਚੁੱਕਣਾ ਬਹੁਤ ਹੀ ਆਸਾਨ ਹੁੰਦਾ। ਵੈਸੇ ਹੱਥਾਂ ਨਾਲ ਚੁੱਕੇ ਤਾਂ ਕਿਤੇ ਨਾ ਕਿਤੇ ਨਿਸ਼ਾਨ ਰਹਿ ਹੀ ਜਾਂਦਾ ਕਿ ਇੱਥੋਂ ਕੂੜਾ ਚੁੱਕਿਆ, ਪਰ ਡਸਟਰ ਦਾ ਕਿਸੇ ਨੇ ਬਣਾਉਣ ਵਾਲੇ ਨੇ ਬਹੁਤ ਵਧੀਆ ਚੀਜ਼ ਬਣਾਈ ਆ। ਨਾ ਤਾਂ ਹੱਥ ਹੀ ਗੰਦੇ ਹੁੰਦੇ ਨੇ ਇਹਦੇ ਨਾਲ ਅਤੇ ਕੂੜਾ ਵੀ ਬਹੁਤ ਹੀ ਵਧੀਆ ਝਾੜੂ ਦੇ ਨਾਲ ਚੁੱਕਿਆ ਜਾਂਦਾ। ਇਕੱਠਾ ਕਰਕੇ ਅਤੇ ਫਿਰ ਇਸ ਤਰ੍ਹਾਂ ਸਾਰਾ ਹੀ ਆਪਾਂ ਡਸਟਰ ਦੇ ਉੱਪਰ ਪਾ ਲੈਂਦੇ ਹਾਂ ਅਤੇ ਹੱਥ ਵੀ ਨਹੀਂ ਖਰਾਬ ਹੁੰਦੇ ਅਤੇ ਕੂੜਾ ਬਿਲਕੁਲ ਪਤਾ ਨਹੀਂ ਲੱਗਦਾ ਕਿੱਥੇ ਫੇਰਿਆ ਹੈ ਅਤੇ ਕਿੱਥੇ ਕੂੜਾ ਇਕੱਠਾ ਕੀਤਾ, ਕੁਛ ਨਹੀਂ ਪਤਾ ਲੱਗਦਾ। ਆਰਾਮ ਦੇ ਨਾਲ ਡਸਟਰ ਦੇ ਨਾਲ ਆਪਾਂ ਸਾਰਾ ਕੂੜਾ ਜਿਹੜਾ ਝਾੜੂ ਨਾਲ ਡਸਟਰ ਉੱਪਰ ਪਾ ਕੇ ਹੱਥ ਵੀ ਨਹੀਂ ਗੰਦੇ ਹੁੰਦੇ। ਅਤੇ ਇੱਧਰ ਸਰ੍ਹੋਂ ਦੇ ਫੁੱਲ, ਸਰ੍ਹੋਂ ਜਿਹੜੀ ਖਿੜ ਗਈ ਆ, ਹੁਣ ਗੰਦਲਾਂ ਵਾਲਾ ਸਾਗ ਖਤਮ ਹੋ ਗਿਆ। ਬਹੁਤ ਕਿਤੇ ਘੱਟ, ਕਿਤੇ ਕਿਤੇ ਹੀ ਗੰਦਲ ਲੱਭਦੀ ਆ, ਨਹੀਂ ਤਾਂ ਗੰਦਲਾਂ ਵਾਲਾ ਸਾਗ ਹੁਣ ਖਤਮ ਹੋ ਗਿਆ। ਹੋਲੀਆਂ ਆਉਣ ਵਾਲੀਆਂ ਨੇ ਅਤੇ ਹੋਲੀਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਦੇਖੋ ਹਰ ਇੱਕ ਫਲ ਵਾਲੇ ਬੂਟੇ ਦੇ ਉੱਤੇ ਫੁੱਲ ਲੱਗ ਗਏ ਨੇ, ਸਰ੍ਹੋਂ ਖਿੜ ਗਈ ਹੈ। ਫੁੱਲਾਂ ਦੇ ਨਾਲ ਜਿਹੜੇ ਨੇ ਫਲਾਂ ਵਾਲੇ ਸਾਰੇ ਹੀ ਬੂਟੇ, ਫਸਲਾਂ ਭਰ ਗਈਆਂ ਨੇ, ਕਣਕਾਂ ਨੂੰ ਸਿੱਟੇ ਲੱਗ ਗਏ ਨੇ ਅਤੇ ਜਦੋਂ ਵਿਸਾਖੀ ਆਉਣੀ ਕਣਕਾਂ ਨੇ ਸੁਨਹਿਰੀ ਸੁਨਹਿਰੀ ਹੋ ਜਾਣਾ ਆ, ਧਰਤੀ ਗੋਲਡਨ ਕਲਰ ਦੀ ਹੋ ਜਾਣੀ ਆ ਉਦੋਂ। ਅਤੇ ਹੁਣ ਹੋਲੀਆਂ ਆ ਗਈਆਂ ਨੇ, ਧਰਤੀ ਰੰਗ ਬਿਰੰਗੇ ਫੁੱਲਾਂ ਦੇ ਨਾਲ ਭਰ ਗਈ ਹੈ। ਜਿਵੇਂ ਇਹ ਪੀਲੇ ਫੁੱਲ ਨੇ ਸਰ੍ਹੋਂ ਦੇ, ਹਰ ਜਗ੍ਹਾ 'ਤੇ ਵੇਖੋ ਸਰ੍ਹੋਂ ਦੇ ਫੁੱਲ ਖਿੜੇ ਹੋਏ ਨੇ। ਇਹ ਅਮਰੂਦ, ਇਹਨੂੰ ਬਹੁਤ ਛੋਟੇ ਛੋਟੇ ਅਮਰੂਦ ਲੱਗਦੇ ਅਤੇ ਛੋਟੇ ਛੋਟੇ ਪੱਕ ਜਾਂਦੇ। 1 ਇੰਚ ਦਾ ਅਮਰੂਦ ਹੁੰਦਾ ਸਿਰਫ ਇਹਨੂੰ ਲੱਗਦਾ ਜਿਹੜਾ, ਅਤੇ ਛੋਟੇ ਛੋਟੇ ਪੱਕ ਜਾਂਦੇ ਨੇ। ਇਹ ਅਮਰੂਦ ਦਾ ਬੂਟਾ, ਉਹ ਸਾਹਮਣੇ ਵੀ ਅਮਰੂਦ ਦਾ ਬੂਟਾ, ਇਹਨੂੰ ਜਾਮਣੀ ਕਲਰ ਦੇ ਅਮਰੂਦ ਲੱਗਦੇ ਨੇ। ਮੈਂ ਕਿਸੇ ਦਿਨ, ਹੁਣ ਨਾ ਬਾਰਿਸ਼ ਦੇ ਪਾਣੀ ਕਰਕੇ ਅੱਗੇ ਨਹੀਂ ਜਾਇਆ ਜਾਣ ਡਿਆ ਗਿਆ, ਜਦੋਂ ਸੁੱਕ ਜੂਗਾ ਫਿਰ ਮੈਂ ਤੁਹਾਨੂੰ ਵਿਖਾਊਂਗੀ। ਬਿਲਕੁਲ ਜਾਮਨੀ ਕਲਰ ਦਾ ਇਹ ਅਮਰੂਦਾਂ ਦਾ ਬੂਟਾ ਅਤੇ ਜਾਮਨੀ ਇਹਨੂੰ ਫੁੱਲ ਲੱਗਦੇ ਨੇ, ਸੋਰੀ ਅਮਰੂਦ ਲੱਗਦੇ ਨੇ। ਇਹ ਮੈਂ ਆਖਿਆ ਮੇਥੀ ਵਾਲੀਆਂ ਸਵੇਰੇ ਰੋਟੀਆਂ ਬਣਾਵਾਂਗੇ, ਪਰੌਂਠੀਆਂ। ਅਤੇ ਮੇਥੀ ਵੀ ਵੇਖੋ ਹਰ ਜਗ੍ਹਾ 'ਤੇ ਫੁੱਲ ਖਿੜ ਗਏ ਨੇ, ਮੇਥੀ 'ਤੇ ਵੀ ਫੁੱਲ ਖਿੜੇ ਨੇ, ਹਰ ਜਗ੍ਹਾ 'ਤੇ ਫੁੱਲ ਨਿਕਲ ਆਏ ਨੇ। ਵਿੱਚੋਂ ਵਿੱਚੋਂ ਥੋੜ੍ਹੀ ਕੁ ਮੇਥੀ ਲੱਭੀ ਸੀ, ਜਿਹੜੀ ਸਰਦੀਆਂ ਵਿੱਚ ਹੁੰਦੀ ਹੈ ਨਾ ਮੇਥੀ, ਜਿਹਨੂੰ ਅਜੇ ਬੂਰ ਨਹੀਂ ਪਿਆ ਹੁੰਦਾ, ਉਹ ਮੇਥੀ ਜ਼ਿਆਦਾ ਟੇਸਟੀ ਬਣਦੀ ਹੈ। ਇਹ ਵੀ ਵੈਸੇ ਵਧੀਆ ਸੀ ਪੱਤੇ, ਪਰ ਥੋੜ੍ਹਾ ਆ ਜਾਂਦਾ ਵਿੱਚ ਫੁੱਲਾਂ ਦਾ, ਫੁੱਲ ਬਣਦੇ ਹੁੰਦੇ ਨੇ ਨਾ, ਅਤੇ ਉਹ ਟੇਸਟ ਨਹੀਂ ਰਹਿ ਜਾਂਦਾ। ਮੈਂ ਵਿੱਚੋਂ ਵਿੱਚੋਂ ਥੋੜ੍ਹੀ ਕੁ ਚੁਣ ਕੇ ਲੈ ਕੇ ਆਈ ਸੀ ਰੋਟੀਆਂ ਵਿੱਚ ਪਾਉਣ ਵਾਸਤੇ ਵੀ ਮੇਥੀ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਅਤੇ ਇਹ ਫਾਲਸੇ ਦਾ ਬੂਟਾ, ਇਹਨੂੰ ਵੀ ਜਿਵੇਂ ਅਮਰੂਦ ਛੋਟੇ ਛੋਟੇ ਨੂੰ ਲੱਗਦੇ ਨਾ, ਛੋਟੇ ਛੋਟੇ ਫਾਲਸੇ ਕਰਤੋਨਿਆਂ ਵਾਂਗੂ ਲੱਗਦੇ ਆ ਅਤੇ ਖੱਟੇ ਮਿੱਠੇ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੇ ਨੇ। ਇੱਧਰ ਮੈਂ ਥੋੜ੍ਹਾ ਕੁ ਵਿਊ ਲਿਆ, ਇੱਧਰ ਪੱਠੇ ਵਿੱਚ ਕਿੰਨੀ ਸਰ੍ਹੋਂ, ਗੰਦਲਾਂ ਵਾਲੀ ਸਰ੍ਹੋਂ ਹੁੰਦੀ ਹੈ ਅਤੇ ਹੁਣ ਸਰ੍ਹੋਂ ਜਿਹੜੀ ਆ ਉਹ ਗੰਦਲਾਂ ਵਾਲੀ ਹੋ ਗਈ ਆ ਖਤਮ ਅਤੇ ਰਹਿ ਗਏ ਨੇ ਇਕੱਲੇ ਪੱਠੇ ਪੱਠੇ ਅਤੇ ਸੂੰਗਰੇ ਰਹਿ ਗਏ ਨੇ। ਹੁਣ ਮੂਲੀਆਂ ਉੱਤੇ ਮੂੰਗਰੇ ਸ਼ੁਰੂ ਹੋ ਜਾਣੇ ਆ। ਅਤੇ ਆਪਾਂ ਇੱਧਰ ਧਰਤੀ ਹੈ ਚਾਹ, ਚਾਹ ਦੇ ਨਾਲ ਖਾਵਾਂਗੇ। ਦੂਸਰੇ ਦਿਨ ਦੀ ਇਹ ਵੀਡੀਓ ਆ, ਅਗਲੇ ਦਿਨ ਸਵੇਰੇ ਸਵੇਰ ਦੀ ਵੀਡੀਓ ਆ, ਕਿਉਂਕਿ ਪਹਿਲਾਂ ਸਵੇਰੇ 6 ਵਜੇ ਸ਼ਾਈਨ ਨੂੰ ਮੇਥੀ ਵਾਲੀਆਂ ਰੋਟੀ ਬਣਾ ਕੇ ਦਿੱਤੀ ਸੀ, ਉਹ ਤੇ ਖਾ ਕੇ ਚਲੇ ਗਈ। ਅਤੇ ਬਾਅਦ ਵਿੱਚ ਆਪਾਂ ਜਦੋਂ ਸਾਰਾ ਮੈਂ ਘਰ ਦਾ ਝਾੜੂ ਝੂੜੂ ਦਾ ਕੰਮ ਮੁਕਾ ਲਿਆ ਸੀ, ਫਿਰ ਆਪਾਂ ਰੋਟੀ ਖਾਣੀ ਸੀ ਅਤੇ ਮੈਂ ਆਪਣੇ ਵਾਸਤੇ ਅਤੇ ਇਹਨਾਂ ਵਾਸਤੇ, ਅਰਨਵ ਵਾਸਤੇ ਰੋਟੀਆਂ ਬਣਾ ਲਈਆਂ ਅਤੇ ਆਪਾਂ ਫਿਰ ਗਰਮ ਗਰਮ ਖਾ ਲਈਆਂ। ਅਤੇ ਫਿਰ ਬਾਕੀ ਕੰਮ ਜਿਹੜੇ ਇੱਕੋ ਦੁੱਕਾ ਰਹਿ ਗਏ ਸੀ, ਉਹ ਬਾਅਦ ਵਿੱਚ ਕੀਤੇ। ਸਾਫ਼ ਸਫਾਈ ਦਾ ਕੰਮ ਮੈਂ ਪਹਿਲਾਂ ਹੀ ਕਰ ਲਿਆ, ਕਿਉਂਕਿ ਆਲੂ ਵਾਲੇ, ਮੂਲੀ ਵਾਲੇ ਪਰੌਂਠੇ ਹੋਣ, ਮੇਥੀ ਵਾਲੇ ਹੋਣ, ਪਿਆਜ਼ ਵਾਲੇ ਹੋਣ, ਕੋਈ ਵੀ ਹੋਣ, ਇਹ ਗਰਮ ਗਰਮ ਹੀ ਵਧੀਆ ਲੱਗਦੇ ਨੇ ਅਤੇ ਚਾਹ ਦੇ ਨਾਲ, ਦਹੀਂ ਦੇ ਨਾਲ ਨਹੀਂ ਖਾਣੇ ਚਾਹੀਦੇ। ਦਹੀਂ ਦੇ ਨਾਲ ਕਹਿੰਦੇ ਨੇ ਕਿ ਖਰਾਬੀ ਕਰਦੇ ਨੇ ਅਤੇ ਮਤਲਬ ਤੇਜ਼ਾਬ ਬਣਦਾ ਆ, ਜਲਣ ਹੁੰਦੀ ਹੈ, ਕਿਉਂਕਿ ਇਹ ਤਲੇ ਹੁੰਦੇ ਨੇ ਨਾ ਘਿਓ ਦੇ ਨਾਲ, ਰਿਫੈਂਡ ਘਿਓ ਜੋ ਵੀ ਆਪਾਂ ਲਾਉਂਦੇ ਤਲੇ ਹੁੰਦੇ ਨੇ। ਇਸ ਕਰਕੇ ਇਹਨੂੰ ਚਾਹ ਦੇ ਨਾਲ ਹੀ ਇਹਨਾਂ ਨੂੰ ਖਾਣਾ ਚਾਹੀਦਾ, ਦਹੀਂ ਦੇ ਨਾਲ ਨਹੀਂ ਖਾਣਾ ਚਾਹੀਦਾ। ਦਹੀਂ ਇਕੱਲਾ ਹੀ ਖਾਣਾ ਚਾਹੀਦਾ, ਇਕੱਲਾ ਜ਼ਿਆਦਾ ਵਧੀਆ ਰਹਿੰਦਾ। ਆਪਾਂ ਕਈ ਵਾਰੀ ਸਬਜ਼ੀ ਦੇ ਨਾਲ ਵੀ ਦਹੀਂ ਨੂੰ ਖਾਂਦੇ ਹਾਂ ਨਾ, ਉਹ ਵੀ ਨਹੀਂ ਖਾਣਾ ਚਾਹੀਦਾ। ਦਹੀਂ ਸਬਜ਼ੀ ਦੇ ਨਾਲ ਵੀ ਜਿਹੜਾ ਦਹੀਂ ਆ, ਉਹ ਕਹਿੰਦੇ ਨੇ ਕਿ ਜ਼ਹਿਰ ਵਾਂਗੂ ਬਣ ਜਾਂਦਾ, ਉਹ ਨਹੀਂ ਸਹੀ ਹੁੰਦਾ ਅਤੇ ਨਾ ਹੀ ਪਰੌਂਠੀਆਂ ਨਾਲ ਖਾਣਾ ਚਾਹੀਦਾ। ਆਪਾਂ ਚਾਹ ਹੀ ਬਣਾ ਲੈਂਦੇ ਹਾਂ। ਅਤੇ ਕੱਲ੍ਹ ਜਿਹੜਾ ਮੈਂ ਪਲਾਂਟ ਲਿਆ ਸੀ ਨਾ, ਉਹਦੀ ਵੀਡੀਓ ਬਾਕੀ ਰਹਿ ਗਈ ਸੀ, ਜੇ ਮਾਲੀ ਲਾ ਕੇ ਗਏ ਸੀ। ਇਹ ਵੀਰ ਜੀ ਆਉਂਦੇ ਨੇ ਸਾਡੇ ਇੱਥੇ, ਸਾਰਿਆਂ ਘਰਾਂ 'ਚ ਪਲਾਂਟ ਇਹੀ ਲਾ ਕੇ ਜਾਂਦੇ ਨੇ। ਅਤੇ ਗਾਜਰਾਂ ਮੈਂ ਕਿਹਾ ਸੀ ਪੁੱਟ ਲਿਆਓ ਹੋਰ, ਕਿਉਂਕਿ ਜੂਸ ਵਾਸਤੇ ਗਾਜਰਾਂ ਖਤਮ ਹੋ ਗਈਆਂ ਸੀ ਅਤੇ ਬਾਰਿਸ਼ ਦਾ ਪਾਣੀ ਜਿਹੜਾ ਆ ਬਹੁਤ ਜ਼ਿਆਦਾ ਇੱਧਰ ਲਸਣ ਦੇ ਵਿੱਚ ਵੀ ਖਲੋਤਾ ਆ, ਸਬਜ਼ੀਆਂ ਵਿੱਚ ਵੀ ਖਲੋਤਾ, ਇਹਨੇ ਗਾਜਰਾਂ ਖਰਾਬ ਕਰ ਦੇਣੀਆਂ। ਹੁਣ ਵੇਖੋ ਕੁਛ ਦਿਨਾਂ ਦੇ ਵਿੱਚ ਜੇ ਤਾਂ ਧੁੱਪਾਂ ਲੱਗੀਆਂ ਰਹਿਣਗੀਆਂ ਕੁਛ ਦਿਨਾਂ ਤੱਕ, ਪਰ ਫਿਰ ਵੀ ਗਾਜਰਾਂ ਦਾ ਫਰਕ ਪੈ ਜਾਣਾ, ਕਿਉਂਕਿ ਜਿਹੜੀ ਗਾਜਰ ਇਹੋ ਜਿਹੀ ਸਬਜ਼ੀ ਹੈ ਕਿ ਜ਼ਿਆਦਾ ਪਾਣੀ ਵਿੱਚ ਨਹੀਂ ਸਹੀ ਰਹਿੰਦੀ। ਅਤੇ ਫਿਰ ਮੈਂ ਅਜੇ ਉਹ ਵੀਰ ਜੀ ਲਾ ਰਹੇ ਸੀ ਬੂਟਾ, ਅਤੇ ਮੈਂ ਕਿਹਾ ਚੱਲ ਮੈਨੂੰ ਲੱਗਦਾ ਕਿ ਮੈਂ ਜਿਹੜੀ ਉਹਨਾਂ ਲਾ ਤੀ ਆ ਉਹ ਵੀਡੀਓ ਪਹਿਲਾਂ ਲਾ ਦਿੱਤੀ ਅੱਗੇ, ਬੂਟਾ ਉਹਦੇ ਵਿੱਚ ਉਹਨਾਂ ਲਾ ਦਿੱਤਾ ਸੀ, ਉਹ ਮੈਂ ਪਹਿਲਾਂ ਅੱਗੇ ਲਾ ਦਿੱਤੀ ਹੈ ਭੁਲੇਖੇ ਨਾਲ, ਅਤੇ ਇਹ ਮਿੱਟੀ ਕੱਢਣ ਵਾਲੀ ਬਾਅਦ 'ਚ ਲਾਈ ਆ। ਅਤੇ ਅਰਨਵ, ਇਹਨੂੰ ਕੱਪੜੇ ਪੂਰੇ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਇਹਨੇ ਪਤਾ ਨਹੀਂ ਕਿਹੜੇ ਵੇਲੇ ਪਾ ਲੈਣੇ ਆ, ਕਿਹੜੇ ਵੇਲੇ ਲਾਹ ਲੈਣੇ ਆ, ਅਤੇ ਬਸ ਕਿਤੇ ਨਾ ਕਿਤੇ ਕੁਛ ਨਾ ਕੁਛ ਇਹਨੇ ਇਕੱਠਾ ਕਰੀ ਜਾਣਾ, ਤੋੜੀ ਜਾਣਾ। ਜੇ ਪਾਪਾ ਬਾਹਰ ਨੇ ਕੰਮ ਕਰਦੇ ਪਾਪਾ ਦੇ ਨਾਲ, ਜੇ ਮੰਮਾ ਕਰਦੇ ਮੰਮਾ ਨਾਲ। ਇੱਧਰ ਮੈਂ ਆਟੇ ਵਾਲਾ ਕੈਨਾ ਵੀ ਧੋ ਲਿਆ ਅਤੇ ਖੰਡ ਵਾਲਾ ਕੈਨਾ ਵੀ ਧੋ ਲਿਆ, ਕਿਉਂਕਿ ਅਸੀਂ ਨਾ ਖੰਡ ਇਹ ਫਿਰ ਇਕੱਲੇ ਜਾਣੇ ਨੇ ਅਤੇ ਸਾਰੇ ਬੰਨੇ ਸਾਰੇ ਕੰਮ, ਪੈਲੀ ਬੰਨੇ ਦੇ, ਮਾਲ ਡੰਗਰ ਦੇ, ਬਾਹਰ ਅੰਦਰ ਦੇ ਸਾਰੇ ਕੰਮ ਅਤੇ ਆਪ ਨੂੰ ਵੇਖਣੇ ਪੈਂਦੇ ਨੇ। ਆਪਾਂ ਇਕੱਠਾ ਸੌਦਾ ਲੈ ਆਉਂਦੇ, 10-20 ਕਿੱਲੋ, 25 ਕਿੱਲੋ, 30 ਕਿੱਲੋ ਖੰਡ ਜਿਹੜੀ ਆ ਉਹ ਇਕੱਠੀ ਲੈ ਆਈ ਦੀ ਆ। ਇਸ ਵਾਸਤੇ ਵੱਡਾ ਹੀ ਕੈਨਾ ਰੱਖਿਆ ਮੈਂ। ਆ ਗਿਆ ਇਹ ਹੁਣ ਸਾਈਕਲ ਲੈ ਕੇ ਬਾਹਰ ਗਿਆ ਸੀ।
ਇਹ ਕਿੱਥੋਂ ਲੈ ਆਏ?
ਇਹ ਅਲਮਾਰੀ ਵਿੱਚ ਕੱਢ ਕੇ।
ਕਿੱਥੋਂ?
ਆਹ ਵਾਲੀ ਜਿਹੜੀ ਅਲਮਾਰੀ ਨਹੀਂ ਆ, ਇਹਦੇ ਵਿੱਚ।
ਬਸ ਠੀਕ ਹੈ, ਜਿੰਨੇ ਦਿਨ ਤੂੰ ਘਰ ਆ ਨਾ ਅਰਨਵ, ਤੇ ਲੱਤਾਂ ਨੂੰ ਠੰਡ ਲੱਗਣੀ।
ਇਹਨੂੰ ਮੈਂ ਪਾਣਾ।
ਪਹਿਲਾਂ ਉੱਤੋਂ ਵੀ ਆਵੇਲਾ ਕੱਪੜੇ ਲਾਹ ਲਏ ਨੇ ਤੂੰ, ਹੈਂ।
ਮੈਂ ਪਾਉਣਾ ਆ, ਪਾਉਣਾ ਆ, ਪਾਉਣਾ ਆ।
ਤੇ ਹੁਣ ਇਹ ਲਾਹ ਕੇ ਤੇ ਇਹ ਨਿੱਕਰ ਗਰਮੀਆਂ ਵਾਲੀ ਪਾ ਲੈਣੀ ਹੈ।
ਮੈਂ ਪਾਵਾਂ?
ਅਰਨਵ, ਅਜੇ ਮੌਸਮ ਨਹੀਂ
ਪਾਣਾ, ਪਾਣਾ, ਮੈਂ ਪਾਉਣਾ ਆ।
ਇੰਨਾ ਤੂੰ ਤੰਗ ਕਰਦਾ ਆ ਨਾ ਅਰਨਵ ਤੂੰ।
ਮੈਂ ਪਾਉਣਾ ਆ, ਪਾਉਣਾ ਆ।
ਛੁੱਟੀਆਂ ਕਾਹਦੀਆਂ ਤੈਨੂੰ ਮਿਲ ਜਾਂਦੀਆਂ ਨੇ?
ਛੁੱਟੀ ਨਹੀਂ ਚੱਲਣੀ। ਮੈਂ ਪਾਉਣਾ ਆ। ਮੈਂ ਪਾਉਣਾ
ਸ਼ਾਮ ਨੂੰ ਬਹੁਤ ਜ਼ਿਆਦਾ ਬਾਰਿਸ਼ ਹੋਈ ਸੀ, ਬਹੁਤ ਹੀ ਜ਼ਿਆਦਾ ਮੀਂਹ ਪਿਆ। ਇੱਧਰ ਰਾਜੇ ਸਾਂਸੀ ਸਾਡੇ ਲਾਗੇ ਏਅਰਪੋਰਟ ਆ ਅਤੇ ਉੱਥੇ ਇੰਨੀ ਕੁ ਜ਼ਿਆਦਾ ਬਰਫ਼ ਸੀ ਕਿ 5-5, 6-6 ਇੰਚ ਕਹਿੰਦੇ ਕਿ ਗੜੇ ਚੜ੍ਹ ਗਏ ਨੇ, ਬਰਫ਼ ਜਿਹੜੀ ਹੋ ਗਈ ਆ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾਨੂੰ ਫੋਟੋਆਂ ਭੇਜੀਆਂ ਨੇ ਕੁਛ, ਆਪਾਂ ਵੇਖੀਆਂ ਅਤੇ ਯਕੀਨ ਨਹੀਂ ਸੀ ਆਉਂਦਾ ਕਿ ਇਸ ਤਰ੍ਹਾਂ ਬਰਫ਼ ਪਈ ਸੀ ਜਿਵੇਂ ਉਹਦੇ ਵਿੱਚ ਸ਼ਿਮਲੇ 'ਚ ਪੈਂਦੀ ਹੈ ਨਾ ਬਰਫ਼, ਇਸ ਤਰ੍ਹਾਂ ਗੜੇ ਪਏ ਸੀ ਇੱਧਰ ਰਾਜਸਥਾਨ ਵੀ ਬਹੁਤ ਜ਼ਿਆਦਾ, ਮਤਲਬ ਉੱਥੇ ਬਰਫ਼ ਪਈ ਹੈ, ਬਰਫ਼ ਹੀ ਪਈ ਹੈ, ਗੜੇ ਕਾਹਦੇ ਪਏ ਨੇ, ਬਹੁਤ ਜ਼ਿਆਦਾ ਪਏ ਨੇ। Bye bye.